ਪੰਜਾਬ ਦੇ ਵਿੱਚ ਹੋਣ ਜਾ ਰਹੀ ਰਾਜ ਸਭਾ ਦੀ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਮਾਹੌਲ ਭਖ ਚੁੱਕਿਆ ਹੈ। ਆਮ ਆਦਮੀ ਪਾਰਟੀ ਦੇ ਅੰਦਰ ਜੋੜ ਤੋੜ ਲੱਗਣੇ ਸ਼ੁਰੂ ਹੋ ਚੁੱਕੇ ਨੇ। ਆਖਰਕਾਰ ਆਮ ਆਦਮੀ ਪਾਰਟੀ ਦੇ ਵੱਲੋਂ ਕੌਣ ਉਮੀਦਵਾਰ ਹੋਵੇਗਾ, ਆਮ ਆਦਮੀ ਪਾਰਟੀ ਕਿਸ ਨੂੰ ਰਾਜ ਸਭਾ ਦੇ ਵਿੱਚ ਭੇਜੇਗੀ, ਇਸ ਨੂੰ ਲੈ ਕੇ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਰਾਜ ਸਭਾ ਦੀ ਸੀਟ ਹੈ ਜਿਹੜੀ, ਉਸ ਨੂੰ ਲੈ ਕੇ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ। ਆਖਰਕਾਰ ਆਮ ਆਦਮੀ ਪਾਰਟੀ ਕਿਹੜੇ ਚਿਹਰੇ ਤੇ ਮੋਹਰ ਲਗਾ ਸਕਦੀ ਹੈ ਤੇ ਕਿਸ ਨੂੰ ਰਾਜ ਸਭਾ ਦੇ ਵਿੱਚ ਭੇਜ ਸਕਦੀ ਹੈ?
ਗਗਨ, ਰਾਜ ਸਭਾ ਦੀ ਚੋਣ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਲਈ ਕਸੂਤੀ ਸਥਿਤੀ ਵਿੱਚ ਇੱਕ ਤਰ੍ਹਾਂ ਨਾਲ ਪੈਦਾ ਕਰ ਰਹੀ ਹੈ। ਆਮ ਆਦਮੀ ਪਾਰਟੀ ਨਾ ਇੱਧਰ ਜਾ ਸਕਦੀ ਹੈ, ਨਾ ਉੱਧਰ ਜਾ ਸਕਦੀ ਹੈ। ਆਮ ਆਦਮੀ ਪਾਰਟੀ ਦਾ ਖਜ਼ਾਨਾ ਖਾਲੀ ਹੈ, ਉਸ ਨੂੰ ਧਿਆਨ 'ਚ ਰੱਖੀਏ ਤਾਂ ਆਮ ਆਦਮੀ ਪਾਰਟੀ ਕਿਸੇ ਵੱਡੇ ਬੰਦੇ ਤੇ ਦਾਅ ਖੇਡ ਸਕਦੀ ਹੈ। ਚਰਚਾਵਾਂ ਬਹੁਤ ਤਰ੍ਹਾਂ ਦੀਆਂ ਨੇ, ਪਰ ਜੋ ਚਰਚਾਵਾਂ ਉੱਘੜ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦੀ ਸੰਭਾਵਨਾ ਜ਼ਿਆਦਾ ਹੈ, ਆਪਾਂ ਸਿਰਫ ਉਹਨਾਂ ਤੇ ਗੱਲ ਕਰਾਂਗੇ। ਚੰਡੀਗੜ੍ਹ ਦੇ ਗਲਿਆਰਿਆਂ ਦੇ ਅੰਦਰ ਖਬਰਾਂ ਹੋਰ ਨੇ, ਲੁਧਿਆਣੇ ਜਾਂ ਪੰਜਾਬ ਦੇ ਗਲਿਆਰਿਆਂ ਦੇ ਅੰਦਰ ਖਬਰਾਂ ਹੋਰ ਤਰ੍ਹਾਂ ਨਾਲ ਵਿਚਰ ਰਹੀਆਂ ਨੇ। ਆਪਾਂ ਦੋਵਾਂ ਨੂੰ ਵਾਰੀ-ਵਾਰੀ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਨਾਂ ਚੱਲ ਰਿਹਾ ਸੀ, ਜਦੋਂ ਤੋਂ ਸੰਜੀਵ ਅਰੋੜਾ ਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਦੇ ਲਈ ਉਮੀਦਵਾਰ ਐਲਾਨਿਆ ਸੀ ਆਮ ਆਦਮੀ ਪਾਰਟੀ ਨੇ। ਉਹ ਨਾਂ ਲਗਾਤਾਰ ਹਾਈਪ ਤੇ ਰਿਹਾ, ਲਗਾਤਾਰ ਚੱਲਦਾ ਰਿਹਾ। ਜਦੋਂ ਨਤੀਜਾ ਆਇਆ ਲੁਧਿਆਣਾ ਵੈਸਟ ਦੀ ਚੋਣ ਦਾ, ਤਾਂ ਕੇਜਰੀਵਾਲ ਪੱਲਾ ਝਾੜ ਕੇ ਘਰ ਨੂੰ ਚਲ ਗਏ, ਕਹਿੰਦੇ ਮੈਂ ਕੀ ਰਾਜ ਰੂਜ ਸਭਾ ਨਹੀਂ ਜਾ ਰਿਹਾ, ਨਾ ਹੀ ਮੇਰਾ ਕੋਈ ਇਰਾਦਾ ਹੈ। ਜਾਣੀ ਕਿ ਇਹ ਗੱਲ ਤਾਂ ਉਹਨਾਂ ਨੇ ਸਪਸ਼ਟ ਕਰਤੀ ਕਿ ਉਹ ਕਿਤੇ ਨਹੀਂ ਜਾ ਰਹੇ। ਹੁਣ ਦੋ ਤਰ੍ਹਾਂ ਦੀਆਂ ਚਰਚਾਵਾਂ ਨੇ।
ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪੰਜਾਬ ਤੋਂ ਜਾਵੇਗਾ।
ਹਾਂ, ਉਹਨਾਂ ਨੇ ਇਹ ਵੀ ਕਿਹਾ ਸੀ ਪੰਜਾਬ ਤੋਂ ਜਾਊਗਾ। ਹੁਣ ਦੋ ਤਰ੍ਹਾਂ ਦੀਆਂ ਚਰਚਾਵਾਂ ਨੇ। ਆਮ ਆਦਮੀ ਪਾਰਟੀ ਦੇ ਅੰਦਰ ਇਸ ਗੱਲ ਨੂੰ ਲੈ ਕੇ ਬਹੁਤ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਮਾਹੌਲ ਬਣਿਆ ਹੋਇਆ, ਤੇ ਆਮ ਆਦਮੀ ਪਾਰਟੀ ਦੇ ਅੰਦਰ ਜਿਹੜੀਆਂ ਵੱਖ-ਵੱਖ ਲੋਬੀਆਂ ਕੰਮ ਕਰਦੀਆਂ ਨੇਗੀਆਂ, ਉਹ ਵੀ ਇਹ ਪ੍ਰੈਸ਼ਰਾਈਜ਼ ਕਰ ਰਹੀਆਂ ਨੇ, ਖਾਸ ਕਰਕੇ ਭਗਵੰਤ ਮਾਨ ਵਾਲੀ ਲੋਬੀ ਹੈ ਜਿਹੜੀ, ਕਿ ਬੰਦਾ ਜਿਹੜਾ ਉਹ ਪੰਜਾਬੀ ਹੋਣਾ ਚਾਹੀਦਾ ਆ, ਪੰਜਾਬ ਨਾਲ ਸੰਬੰਧਿਤ ਹੋਣਾ ਚਾਹੀਦਾ ਆ, ਤੇ ਉਹਦਾ ਜਾਣੀ ਕਿ ਸਿੱਧਾ ਕਹਿਣ ਦਾ ਮਤਲਬ ਹੈ ਕਿ ਦਿੱਲੀ ਤੋਂ ਨਹੀਂ ਆਉਣਾ ਚਾਹੀਦਾ ਬੰਦਾ, ਜਾਂ ਇਸ ਤਰ੍ਹਾਂ ਦਾ ਬੰਦਾ ਨਹੀਂ ਆਉਣਾ ਚਾਹੀਦਾ ਜਿਹਦਾ ਪੰਜਾਬ ਨਾਲ ਸੰਬੰਧ ਨਾ ਹੋਵੇ। ਉਹਦੇ ਦੋ ਵੱਡੇ ਕਾਰਨ। ਇੱਕ ਤਾਂ ਪਹਿਲਾਂ ਬਹੁਤ ਫਜ਼ੀਲਤ ਹੋਈ ਆਮ ਆਦਮੀ ਪਾਰਟੀ, ਸਭ ਤੋਂ ਜੇ ਵਿਰੋਧੀ ਉਹਨੂੰ ਘੇਰ ਲੈਂਦੇ ਆ ਤਾਂ ਉਹ ਇੱਕ ਆ ਵੱਡਾ ਸਭ ਤੋਂ ਕਾਰਨ ਹੈ ਕਿ ਜਿਹੜੇ ਰਾਜ ਸਭਾ ਦੇ ਬੰਦੇ ਬਾਹਰੋਂ ਆਏ ਜਾਂ ਹੋਰ ਪੋਸਟਾਂ ਤੇ ਵੀ ਬੰਦੇ ਬਾਹਰੋਂ ਲਿਆਂਦੇ ਗਏ ਨੇ, ਉਹਨਾਂ ਨੂੰ ਲੈ ਕੇ। ਅੱਗੇ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੇ, ਉਸ ਤੋਂ ਪਹਿਲਾਂ ਜਲੰਧਰ, ਮਾਫ ਕਰਨਾ, ਤਰਨਤਾਰਨ ਦੀ ਜਿਮਨੀ ਚੋਣ ਤਾਂ ਵੱਟ ਤੇ ਪਈ ਹੈ, ਹੋ ਖਡੂਰ ਸਾਹਿਬ ਵਾਲੀ ਸਾਹਿਬ ਵਾਲੀ ਵੀ ਸਕਦੀ ਹੈ। ਤਾਂ ਐਸੇ ਕ੍ਰੂਸ਼ੀਅਲ ਮੌਕੇ ਦੇ ਵਿੱਚ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਹੱਥ 'ਚ ਇੱਕ ਐਸਾ ਤੁਰਕ ਦਾ ਪੱਤਾ ਨਹੀਂ ਦੇਣਾ ਚਾਹੁੰਦੀ ਕਿ ਜਿਹੜਾ ਜਿਹਨੂੰ ਦਿਖਾ ਕੇ ਲੋਕਾਂ ਨੂੰ ਇਹ ਕਿਹਾ ਜਾਵੇ ਕਿ ਇਹ ਤਾਂ ਦਿੱਲੀ ਦੇ ਲੋਕਾਂ ਨੂੰ ਰਾਜ ਸਭਾ 'ਚ ਭੇਜਦੇ ਨੇ, ਦਿੱਲੀ ਵਾਲੇ ਨੇ, ਫਲਾਨਾ ਧਮਕਾਨਾ, ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਥੋਪ ਰਹੇ ਨੇ।
ਤਰਨ ਤਾਰਨ ਜਿਮਨੀ ਚੋਣ 'ਚ ਦਿੱਲੀ ਵਰਸਸ ਪੰਜਾਬ ਹੋ ਜੇ,
ਦਿੱਲੀ ਵਰਸਸ ਪੰਜਾਬ ਹੋ ਜਾਵੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੋਂ ਬਚਣਾ ਚਾਹੁੰਦੀ ਹੈ। ਤਾਂ ਹੁਣ ਜਿਹੜੀ ਚੰਡੀਗੜ੍ਹ ਦੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਤੇ ਮੀਡੀਆ ਦੇ ਅੰਦਰ ਚਰਚਾ ਇਹ ਹੈ ਕਿ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਪੰਜਾਬੀ ਹੋਵੇ, ਭਾਵੇਂ ਉਹ ਕੋਡਾ ਵੀ ਵੱਡਾ ਬੰਦਾ ਹੋਵੇ। ਦੇਖੋ, ਇੱਕ ਗੱਲ ਸਪਸ਼ਟ ਹੈ ਕਿ ਜਦੋਂ ਘਰ 'ਚ ਦਾਣੇ ਹੋਣਗੇ ਤਾਂ ਹੀ ਗੱਲ ਚੱਲਣੀ ਆ। ਆਮ ਆਦਮੀ ਪਾਰਟੀ ਦਾ ਪੈਸੇ ਪੱਖੋਂ ਹੱਥ ਬਹੁਤ ਟਾਈਟ ਹੋ ਚੁੱਕਿਆ ਹੈ, ਖਾਸ ਕਰਕੇ ਦਿੱਲੀ ਦੀ ਸੱਤਾ ਜਾਣ ਤੋਂ ਬਾਅਦ। ਤਾਂ ਇੱਕ ਕੋਈ ਮੋਟਾ ਫੰਡ ਦੇਣ ਵਾਲਾ ਵਿਅਕਤੀ ਹੋਵੇ ਤਾਂ ਸੁਭਾਵਿਕ ਜਿਹੀ ਗੱਲ ਹੈ, ਉਹਦੇ 'ਚ ਕਈ ਉਦਯੋਗਪਤੀਆਂ ਦੇ ਨਾਂ ਚੱਲ ਰਹੇ ਨੇ। ਸਭ ਤੋਂ ਮੋਹਰੀ ਨਾਂ ਜਿਹੜਾ ਹੈ ਉਹ ਲੁਧਿਆਣਾ ਦੇ ਓਸਵਾਲ ਗਰੁੱਪ ਦਾ ਚੱਲ ਰਿਹਾ ਹੈ ਤੇ ਉਹਨਾਂ ਦੇ ਵਿੱਚੋਂ ਕੋਈ ਵੀ ਹੋ ਸਕਦਾ, ਇੱਕ ਇਹ ਪੱਖ ਜਿਹੜਾ ਹੈ। ਹੁਣ ਇਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਇਹ ਵੀ ਸਿਆਪੇ ਦੀ ਘੜੀ ਹੈ ਕਿ ਪੈਸਾ ਵੀ ਚਾਹੀਦਾ ਤੇ ਇੱਜ਼ਤ ਵੀ ਚਾਹੀਦੀ ਹੈ। ਦੋਵੇਂ ਚੀਜ਼ਾਂ ਹੁਣ ਇਕੱਠੀਆਂ ਚੱਲਦੀ ਪਾਉਂਦੀਆਂ ਨੇ ਕਿ ਨਹੀਂ ਪਾਉਂਦੀਆਂ। ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਵਲੰਟੀਅਰ ਵੀ ਨਾਰਾਜ਼ ਨੇ, ਵਲੰਟੀਅਰ ਵੀ ਕਹਿੰਦੇ ਨੇ ਕਿ ਸਾਨੂੰ ਤਾਂ ਪੁੱਛਿਆ ਨਹੀਂ ਜਾਂਦਾ, ਪਾਰਟੀਆਂ 'ਚੋਂ ਬਾਹਰੋਂ ਲਿਆਂਦੇ ਜਾਂ ਐਵੇਂ ਉਦਯੋਗਪਤੀ ਲਿਆ ਕੇ ਵੱਡੇ ਅਹੁਦਿਆਂ 'ਤੇ ਬਿਠਾ ਦਿੱਤੇ ਗਏ, ਅਸੀਂ ਤਾਂ ਦਰੀਆਂ ਵਿਛਾਉਂਦੇ ਰਹਿ ਗਏ, ਅਸੀਂ ਤਾਂ ਭਮੱਕੜਗਿਰੀ ਕਰਦੇ ਰਹਿ ਗਏ, ਅਸੀਂ ਤਾਂ ਪੈਟਰੋਲ ਪਵਾ ਕੇ ਗੇੜੀਆਂ ਮਾਰਦੇ ਰਹਿ ਗਏ ਤੁਹਾਡੀਆਂ ਗੱਡੀਆਂ ਦੇ ਆਲੇ ਦੁਆਲੇ, ਸਾਡੇ ਪੱਲੇ ਕੀ ਪਿਆ? ਤਾਂ ਚਰਚਾ ਇਹ ਹੈ ਕਿ ਆਮ ਆਦਮੀ ਪਾਰਟੀ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਵਲੰਟੀਅਰ ਨੂੰ, ਹਾਲਾਂਕਿ ਨਾਂ ਅਸੀਂ ਐਡੀ ਛੇਤੀ ਤਾਂ ਨਹੀਂ ਲੈ ਰਹੇ ਕਿ ਕਈ ਵਾਰ ਚੀਜ਼ਾਂ ਇੱਧਰ ਉੱਧਰ ਹੋ ਸਕਦੀਆਂ ਨੇ, ਜਦੋਂ ਪੁਖਤਾ ਹੋ ਗਿਆ ਤਾਂ ਨਾਂ ਵੀ ਦੱਸ ਦਾਂਗੇ, ਕਿ ਇੱਕ ਆਮ ਘਰ ਦੇ ਸਧਾਰਨ ਵਲੰਟੀਅਰ ਨੂੰ ਜਿਹੜਾ ਕਿ ਪੜ੍ਹਿਆ ਲਿਖਿਆ, ਬਸ ਸ਼ਰਤ ਇਹ ਹੈ ਕਿ ਰਾਜ ਸਭਾ 'ਚ ਜਾਣਾ ਤਾਂ ਉੱਥੇ ਉਹੋ ਜਿਹੀ ਗੱਲ ਕਰਨ ਵਾਲਾ ਬੰਦਾ ਵੀ ਚਾਹੀਦਾ, ਕਿ ਇੱਕ ਪੜ੍ਹੇ ਲਿਖੇ ਵਲੰਟੀਅਰ ਨੂੰ, ਗਰੀਬ ਘਰ ਦੇ ਵਲੰਟੀਅਰ ਨੂੰ ਭੇਜ ਸਕਦੀ ਹੈ। ਤੇ ਇਹ ਵੀ ਚਰਚਾ ਹੈ ਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਵਿੱਚ ਇੱਕ ਵੀ ਦਲਿਤ ਚਿਹਰਾ ਨਹੀਂ ਭੇਜਿਆ ਤੇ ਦਲਿਤ ਦੇ ਉੱਤੇ ਵੀ ਦਾਅ ਖੇਡ ਸਕਦੀ ਹੈ। ਇਹ ਦੋ ਚੀਜ਼ਾਂ ਪੈਰਲਲ ਚੱਲ ਰਹੀਆਂ ਨੇ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇੱਕ ਵਲੰਟੀਅਰ ਜਿਹੜਾ ਪਾਰਟੀ ਦੇ ਲਈ ਕੰਮ ਕਰਦਾ ਰਿਹਾ, ਜਿਹੜਾ ਆਮ ਘਰੋਂ ਆ, ਜਿਹੜੀਆਂ ਗੱਲਾਂ ਆਮ ਆਦਮੀ ਪਾਰਟੀ ਕਰਦੀ ਉਹ ਜਿੱਤਦਾ, ਜਾਂ ਫਿਰ ਕਿਸੇ ਵੱਡੇ ਉਦਯੋਗਪਤੀ ਦੀ ਟੈਚੀ ਜਿੱਤਦੀ ਹੈ, ਇਹ ਹੁਣ ਇਹਦੇ 'ਤੇ ਨਿਰਭਰ ਕਰਦਾ ਹੈ। ਬਾਕੀ ਆਮ ਆਦਮੀ ਪਾਰਟੀ ਫਸੀ ਬਹੁਤ ਕਸੂਤੀ ਹੋਈ ਹੈ ਇਸ ਰਾਜ ਸਭਾ ਸੀਟ ਨੂੰ ਲੈ ਕੇ। ਚੌਵੀ ਤਰੀਕ ਨੂੰ ਇਹਦੀ VOTING ਹੋਣੀ ਹੈ, ਉਦੋਂ ਪਹਿਲਾਂ ਨਾਮਜ਼ਦਗੀਆਂ ਭਰੀਆਂ ਜਾਣੀਆਂ ਨੇ, ਤਾਂ ਚੌਵੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਚੀਜ਼ ਤਾਂ ਕਲੀਅਰ ਹੋਣੀ ਹੈ। ਹਫ਼ਤਾ ਪਹਿਲਾਂ, ਲਗਭਗ ਪੰਦਰਾਂ ਦਿਨ ਪਹਿਲਾਂ ਇਹ ਚੀਜ਼ ਕਲੀਅਰ ਹੋ ਜਾਣੀ ਆ। ਮੇਰੇ ਖਿਆਲ ਅਕਤੂਬਰ ਦੇ ਪਹਿਲੇ ਹਫ਼ਤੇ ਹੀ ਜਿਹੜਾ ਉਹ ਨੋਮੀਨੇਸ਼ਨ ਨੇਗੇ, ਤਾਂ ਉਦੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਚੀਜ਼ਾਂ ਕਲੀਅਰ ਕਰਨੀਆਂ ਪੈਣਗੀਆਂ। ਆਮ ਆਦਮੀ ਪਾਰਟੀ ਹੀ ਭੇਜ ਸਕਦੀ ਹੈ ਕਿਉਂਕਿ ਉਹਦੇ ਕੋਲੇ ਨੰਬਰ ਹੈ। ਕੋਈ ਹੋਰ ਆਜ਼ਾਦ ਉਮੀਦਵਾਰ ਆ ਜਾਵੇ ਵਿੱਚ ਵਿਚਾਲੇ ਤਾਂ ਕੁਛ ਕਹਿ ਨਹੀਂ ਸਕਦੇ, ਪਰ ਉਹ ਵੀ ਕਿਹੜਾ ਜਿੱਤ ਜੂਗਾ, ਕਿਉਂਕਿ ਨੰਬਰ ਤਾਂ ਸਾਰੇ ਦਾ ਸਾਰਾ ਆਮ ਆਦਮੀ ਪਾਰਟੀ ਦੇ ਕੋਲੇ ਹੈ। ਤਾਂ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਆਉਂਦੇ ਦਿਨਾਂ 'ਚ ਕਲੀਅਰ ਕਰਨਾ। ਆਮ ਆਦਮੀ ਪਾਰਟੀ ਦੇ ਲਈ ਇੱਕ ਬੜੀ ਔਖੀ ਜਿਹੀ ਘੜੀ ਹੈ ਜਿਹੜੀ ਇਸ ਵੇਲੇ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਰਾਜ ਸਭਾ ਦੀ ਸੀਟ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਿਆਸਤ ਨੂੰ ਵੀ ਤੈਅ ਕਰ ਸਕਦੀ ਹੈ, ਕਿਉਂਕਿ ਦੋ ਜਿਮਨੀ ਚੋਣਾਂ, ਇੱਕ ਤਾਂ ਵੱਟ 'ਤੇ ਹੀ ਪਈ ਹੈ, ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਕਿਤੇ ਦਿੱਲੀ ਵਰਸਸ ਆਪ, ਬਾਕੀ ਕਹਿ ਲਈਏ ਕਿ ਭਗਵੰਤ ਮਾਨ ਵਰਸਸ ਕੇਜਰੀਵਾਲ, ਇਹ ਵੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਇਸ ਰਾਜ ਸਭਾ ਸੀਟ ਲਈ ਮਾਇਨੇ ਰੱਖਦੀਆਂ ਨੇ।
ਤਾਂ ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਰਾਜ ਸਭਾ ਦੀ ਜ਼ਿਮਨੀ ਚੋਣ ਚੌਵੀ ਅਕਤੂਬਰ ਨੂੰ ਹੋਣ ਜਾ ਰਹੀ ਹੈ। ਹੁਣ ਵੇਖਦੇ ਹਾਂ ਕਿ ਆਮ ਆਦਮੀ ਪਾਰਟੀ ਕਿਸ ਨੂੰ ਰਾਜ ਸਭਾ ਦੇ ਵਿੱਚ ਭੇਜਦੀ ਹੈ। ਤੁਸੀਂ ਇਸ ਖਬਰ ਬਾਰੇ ਆਪਣੀ ਰਾਏ ਕੀ ਰੱਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।